hallelujah.
ਅੱਜ ਵਿਸ਼ਵਾਸੀ ਮਰਜ਼ੀ ਕਿਹਦੀ ਪੂਰੀ ਕਰਦਾ ਪਿਆ?
ਆਪਣੀ।
ਆਪਣੀ। ਬੈਠਦਾ ਆਪਣੀ ਮਰਜ਼ੀ ਨਾਲ, ਉੱਠਦਾ ਆਪਣੀ ਮਰਜ਼ੀ ਨਾਲ, ਖਾਂਦਾ ਆਪਣੀ ਮਰਜ਼ੀ ਨਾਲ, ਪੀਂਦਾ ਆਪਣੀ ਮਰਜ਼ੀ ਨਾਲ, ਚੱਲਦਾ ਆਪਣੀ ਮਰਜ਼ੀ ਨਾਲ, ਸੌਂਦਾ ਆਪਣੀ ਮਰਜ਼ੀ ਨਾਲ। ਪਰਮੇਸ਼ਵਰ ਦੀ ਮਰਜ਼ੀ ਕਦੋਂ ਪੂਰੀ ਹੁੰਦੀ? ਪਤਾ ਕਦੋਂ ਹੁੰਦੀ ਆ? ਦੇਖਿਓ ਧਿਆਨ ਨਾਲ ਭੈਣੋ, ਸੌਣ ਲੱਗਾ, ਦਬਕ ਗਿਆ, ਪ੍ਰਭੂ ਯਿਸੂ ਮਸੀਹ ਜੀ ਮੈਂ ਲੱਗਾ ਸੌਣ, ਕੋਈ ਭੂਤ ਜਿਹੜੇ ਮੈਨੂੰ ਤੰਗ ਨਾ ਕਰੇ, ਤੇ ਪ੍ਰਭੂ ਯਿਸੂ ਮਸੀਹ ਜੀ ਪਹਿਰਾ ਲਾ ਦਿਓ ਸਾਰੇ ਬੰਨੇ ਦੂਤਾਂ ਦੇ, ਯਿਸੂ ਮਸੀਹ ਜੀ ਮੇਰੀ ਦੁਸ਼ਟ ਆਤਮਾ ਲਾਗੇ ਨਾ ਆਵੇ, ਨਾ ਸੁਪਨੇ 'ਚ ਨਾ ਘਰ ਦੇ ਵਿੱਚ। ਜੈ ਮਸੀਹ ਦੀ। ਇਹ ਮਰਜ਼ੀ ਆ ਪੂਰੀ ਕਰਦੇ ਯਿਸੂ ਮਸੀਹ ਦੀ, ਪੰਜ ਮਿੰਟ ਦੀ, ਦੋ ਮਿੰਟ ਦੀ। ਤੇ ਯਿਸੂ ਮਸੀਹ ਕਹਿੰਦਾ ਭੂਤ ਨੇ ਨਹੀਂ, ਪਹਿਲਾਂ ਤਾਂ ਮੈਂ ਹੀ ਤੈਨੂੰ ਤੰਗ ਕਰਨਾ। ਉੱਠ, ਉਹਨੇ ਕਹਿਣਾ, ਫਿਰ ਨਾਲ ਹੀ ਫੋਨ ਕਰਨਾ, ਪਾਸਟਰ ਜੀ ਕੀ ਗੱਲ ਹੋਈ, ਭੈਣ ਜੀ ਕੀ ਗੱਲ ਹੋਈ, ਪਾਸਟਰ ਜੀ ਇੱਕ ਵਜੇ ਮੇਰੀ ਅੱਖ ਖੁੱਲ ਗਈ, ਹੁਣ ਨੀਂਦ ਹੀ ਨਹੀਂ ਆਉਂਦੀ, ਦੁਆ ਕਰੋ ਨੀਂਦ ਆਵੇ। ਉਹ ਯਿਸੂ ਮਸੀਹ ਨੇ ਖੋਲੀ ਆ, ਬਹਿ ਕੇ ਦੁਆ ਕਰ ਲਵੇਂ ਤੂੰ, ਇਹ ਦੁਆ ਕਰ ਲਈ ਨੀਂਦ ਤੇਰੀ ਜਾਗ ਗਈ ਆ, ਵੀ ਨੀਂਦ ਤੇਰੀ ਤਾਂ ਗਈ ਆ ਵੀ ਤੂੰ ਦੁਆ ਕਰ ਸਕੇ। ਹੁਣ ਸਮਾਂ ਦੁਆ ਕਰਨ ਦਾ, ਪ੍ਰਾਰਥਨਾ ਕਰਨ ਦਾ ਹੁਣ ਸਮਾਂ, ਇਹ ਪ੍ਰਾਰਥਨਾ ਕਰ ਲਈ ਪਰਮੇਸ਼ਵਰ ਨੇ ਤੈਨੂੰ ਉਠਾ ਲਿਆ।
Hallelujah.
Hallelujah, hallelujah, hallelujah,
hallelujah.
Pastor ਜੀ ਦੇ ਕੋਲ ਰਹੋਗੇ ਤੇ ਸਿੱਧਾ ਸਵਰਗ ਵੱਲ ਨੂੰ ਜਾਓਗੇ।
ਆਮੇਨ।
ਇੱਥੇ ਉਹ ਬਰਕਤਾਂ ਜਿਹੜੀਆਂ ਪੜੀਆਂ ਨਾ ਤੁਸੀਂ, ਵੇ ਕਰੀ ਫੇਰ ਪੜ੍ਹਦੇ, ਮੈਨੂੰ ਮਜ਼ਾ ਬਹੁਤ ਆਉਂਦਾ ਜਦੋਂ ਇਹ ਪੜ੍ਹਦੇ ਆ।
ਉਸ ਦਿਨ ਅਨੇਕ ਮੈਨੂੰ ਆਖਣਗੇ,
ਉਦੋਂ ਨੂੰ ਬਹੁਤ ਜਣਿਆਂ ਨੇ ਕਹਿਣਾ ਅਸੀਂ ਯਿਸੂ ਮਸੀਹ, ਸੁਣੋ ਭੈਣ ਜੀ, ਅਸੀਂ ਯਿਸੂ ਮਸੀਹ ਨੂੰ, ਬੋਲੋ ਉੱਚੀ ਆਵਾਜ਼ ਨਾਲ,
ਹੇ ਪ੍ਰਭੂ।
ਮੰਨਦੇ,
ਅਸੀਂ ਯਿਸੂ ਮਸੀਹ ਨੂੰ ਮੰਨਦੇ ਹਾਂ।
ਜਾਣਦੇ।
ਕੀ ਕਹਿਣਾ ਭੈਣ ਜੀ?
ਹੇ ਪ੍ਰਭੂ, ਹੇ ਪ੍ਰਭੂ, ਕੀ ਅਸਾਂ ਤੇਰਾ ਨਾਮ ਲੈ ਕੇ ਅਗੰਮ ਵਾਕ ਨਹੀਂ ਕੀਤਾ?
ਆ ਕੀ ਕਿਹਾ, ਕੀ ਕਿਹਾ, ਕੀ ਕਿਹਾ?
ਅਗੰਮ ਵਾਕ,
ਅਗੰਮ ਵਾਕ ਨੂੰ ਕਹਿੰਦੇ ਇੰਗਲਿਸ਼ ਚ?
ਭਵਿੱਖਬਾਣੀ, ਪ੍ਰੋਫੈਸੀ।
ਸੀ ਪ੍ਰੋਫੈਸੀ।
ਬੋਲੋ ਉੱਚੀ ਆਵਾਜ਼ ਨਾਲ।
ਪ੍ਰੋਫੈਸੀ।
ਮੈਂ ਭਵਿੱਖਬਾਣੀਆਂ ਦੇ ਖਿਲਾਫ ਨਹੀਂ ਆ, ਮੈਂ ਖਿਲਾਫ ਬਿਲਕੁਲ ਨਹੀਂ ਆ ਭਵਿੱਖਬਾਣੀ ਦੇ, ਮੈਂ ਖਿਲਾਫ ਬਿਲਕੁਲ ਨਹੀਂ, ਕਿਉਂਕਿ ਕੋਈ ਵੀ ਮਨੁੱਖ ਅਗੰਮ ਵਾਕ ਆਪਣੇ ਵੱਲੋਂ ਨਹੀਂ, ਕਿਹਦੇ ਵੱਲੋਂ ਬੋਲਦਾ?
ਪਰਮੇਸ਼ਵਰ ਦੇ ਆਤਮਾ।
ਕਿਉਂਕਿ ਪਤਰਸ ਨੇ ਕਿਹਾ, ਕਿਹਦੇ ਵੱਲੋਂ ਬੋਲਦਾ? ਪਵਿੱਤਰ ਆਤਮਾ ਵੱਲੋਂ ਉਹਨੂੰ ਉਕਸਾਉਂਦਾ ਵਾ ਵੀ ਬੋਲ, ਉਹ ਬੋਲਦਾ। ਪਰ ਆਤਮਾ ਠੀਕ ਆ, ਅਗੰਮ ਵਾਕ ਤੁਸੀਂ ਬੋਲਦੇ ਆ, ਪਰ ਉਹਦੇ ਵਿੱਚ ਕੀ ਆ ਵੀ ਮਰਜ਼ੀ ਤੁਸੀਂ ਕੀ ਕਰ ਰਹੇ ਆ? ਆਪਣੀ ਪੂਰੀ ਕਰ ਰਹੇ ਆ। ਬਲੈਨਾਂ ਦੇ ਉੱਤੇ ਢਾਡੀਆਂ ਫੋਟਾਂ ਛਪੀਆਂ ਹੋਈਆਂ ਹੈ, ਪੋਸਟਰਾਂ ਤੇ ਢਾਡੀਆਂ ਫੋਟਾਂ, ਘੜੀਆਂ ਤੇ ਢਾਡੀਆਂ ਫੋਟਾਂ, ਹਰੇਕ ਚੀਜ਼ ਤੇ ਢਾਡੀ ਫੋਟੋ। ਉਹ ਯਿਸੂ ਮਸੀਹ ਦੀ ਕਿੱਥੇ ਮਰਜ਼ੀ, ਯਿਸੂ ਮਸੀਹ ਦੀ ਕਿੱਥੇ ਮਰਜ਼ੀ? ਹਰੇਕ ਥਾਂ ਤੇ ਮੇਰੇ ਯਿਸੂ ਮਸੀਹ ਦਾ ਨਾਮ ਹੋਣਾ ਚਾਹੀਦਾ, ਦਿਲ ਦੇ ਅੰਦਰ ਵੀ, ਦਿਲ ਦੇ ਬਾਹਰ ਵੀ ਯਿਸੂ ਮਸੀਹ ਦਾ ਨਾਮ ਹੋਣਾ ਚਾਹੀਦਾ, ਉਹਦਾ ਵਚਨ ਹੋਣਾ ਚਾਹੀਦਾ। ਇਹ ਆ ਮਰਜ਼ੀ ਪਰਮੇਸ਼ਵਰ ਦੀ, ਇਹ ਆ ਮਰਜ਼ੀ ਪਰਮੇਸ਼ਵਰ ਦੀ। Hallelujah,
hallelujah.
Hallelujah.
ਕਈਆਂ ਨੂੰ ਬਹੁਤ ਗੁੱਸਾ ਆਉਣਾ, ਕਈਆਂ ਨੇ ਤਾਂ ਕਮੈਂਟ 'ਚ ਗਾਲਾਂ ਕੱਢਣੀਆਂ। ਹਾਲੇਲੂਇਆ, ਐਡਵਾਂਸ 'ਚ ਹੀ ਪਰਮੇਸ਼ਵਰ ਜੀ ਉਹਨਾਂ ਨੂੰ ਬਰਕਤ ਦੇ ਦੇ।
ਹਾਲੇਲੂਇਆ।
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 ਕਿਉਂਕਿ ਮੇਰੇ ਭੈਣੋ ਤੇ ਭਰਾਵੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਮੈਂ ਟੇਢੇ ਮੇਢੇ ਰਾਸਤੇ ਕੀ ਕਰਨ ਆਇਆ ਵਾਂ?
ਤੇ
ਸਿੱਧੇ ਕਰਨ ਆਇਆ ਵਾਂ। ਜਿਹੜੀਆਂ ਪਰਮੇਸ਼ਵਰ ਦੀਆਂ ਭੇਡਾਂ ਪਰਮੇਸ਼ਵਰ ਦੀਆਂ ਕੀ ਸੁਣਦੀਆਂ?
ਆਵਾਜ਼।
ਦੇਖੋ ਕਿੱਥੋਂ ਆਵਾਜ਼ ਸੁਣ ਕੇ ਪਰਮੇਸ਼ਵਰ ਦੀ ਭੇਡ, ਜਿਹੜੀ ਪਰਮੇਸ਼ਵਰ ਦੀ ਭੇਡ ਹੋਊਗੀ, ਪਰਮੇਸ਼ਵਰ ਦੀ ਕੀ ਸੁਣੂਗੀ?
ਆਵਾਜ਼।
ਆਵਾਜ਼ ਸੁਣੂਗੀ। ਤੇ ਆਵਾਜ਼ ਸੁਣ ਕੇ ਆਇਆ ਬਰਕਤ ਪਾਉਣ ਲਈ। Hallelujah, Hallelujah.
hallelujah. Hallelujah.